ਰੋਹਤਕ ਦੀ ਸੁਨਾਰੀਆ ਜੇਲ੍ਹ ਵਿੱਚ ਸਿਰਸਾ ਡੇਰਾ ਮੁਖੀ ਗੁਰਮੀਤ ਰਾਮ ਰਹੀਮ, ਦੋ ਸਾਧਵੀਆਂ ਅਤੇ ਪੱਤਰਕਾਰ ਛਤਰਪਤੀ ਕਤਲ ਮਾਮਲੇ ਦੇ ਵਿੱਚ ਸਜ਼ਾ ਕੱਟ ਰਿਹਾ ਰਾਮ ਰਹੀਮ ਦੀ 20 ਦਿਨ ਦੀ ਪੈਰੋਲ ਹੋਈ ਮਨਜ਼ੂਰ। ਰਾਮ ਰਹੀਮ ਨੇ 20 ਦਿਨ ਦੇ ਲਈ ਪੈਰੋਲ ਦੇ ਲਈ ਦਿੱਤੀ ਸੀ ਅਰਜ਼ੀ। ਚੋਣ ਆਯੋਗ ਦੇ ਕੋਲ ਭੇਜੀ ਗਈ ਸੀ ਪੈਰੋਲ ਦੀ ਅਰਜ਼ੀ। ਚੋਣ ਆਯੋਗ ਨੇ ਤਿੰਨ ਸ਼ਰਤਾਂ ਤੇ ਮਨਜ਼ੂਰ ਕੀਤੀ ਪੈਰੋਲ। ਰਾਮ ਰਹੀਮ ਯੂਪੀ ਦੇ ਬਾਗਪਤ ਆਸ਼ਰਮ ਜਾ ਸਕਦਾ ਹੈ, ਸੰਭਾਵਨਾ ਜਤਾਈ ਜਾ ਰਹੀ ਹੈ। ਹਰਿਆਣਾ ਵਿਧਾਨ ਸਭਾ ਚੋਣਾਂ 5 ਅਕਤੂਬਰ ਨੂੰ ਹੋਣੀ ਹੈ। ਮਤਦਾਨ ਤੋਂ ਪਹਿਲਾਂ ਰਾਮ ਰਹੀਮ ਨੂੰ ਪੈਰੋਲ ਮਿਲੀ ਹੈ। ਰਾਮ ਰਹੀਮ ਨੇ 50 ਦਿਨ ਦੀ ਪੈਰੋਲ ਪਹਿਲਾਂ ਲਿੱਤੀ ਸੀ। ਬਾਕੀ 20 ਦਿਨ ਦੀ ਪੈਰੋਲ ਲੈਣ ਨੂੰ ਲੈ ਕੇ ਰਾਮ ਰਹੀਮ ਨੇ ਅਰਜ਼ੀ ਦਿੱਤੀ ਸੀ। ਰਾਮ ਰਹੀਮ ਜੇਲ੍ਹ ਦੇ ਵਿੱਚ 11ਵੀਂ ਵਾਰ ਬਾਹਰ ਆਵੇਗਾ। ਇਸ ਵਾਰ ਚੋਣਾਂ ਤੋਂ ਪਹਿਲਾਂ ਮਿਲ ਰਹੀ ਹੈ ਰਾਮ ਰਹੀਮ ਨੂੰ ਪੈਰੋਲ। ਰੋਹਤਕ ਦੀ ਸੁਨਾਰੀਆ ਜੇਲ੍ਹ ਵਿੱਚ ਸਿਰਸਾ ਡੇਰਾ ਮੁਖੀ ਗੁਰਮੀਤ ਰਾਮ ਰਹੀਮ, ਦੋ ਸਾਧਵੀਆਂ ਅਤੇ ਪੱਤਰਕਾਰ ਛਤਰਪਤੀ ਕਤਲ ਮਾਮਲੇ ਦੇ ਵਿੱਚ ਸਜ਼ਾ ਕੱਟ ਰਿਹਾ ਰਾਮ ਰਹੀਮ ਦੀ 20 ਦਿਨ ਦੀ ਪੈਰੋਲ ਹੋਈ ਮਨਜ਼ੂਰ। ਰਾਮ ਰਹੀਮ ਨੇ 20 ਦਿਨ ਦੇ ਲਈ ਪੈਰੋਲ ਦੇ ਲਈ ਦਿੱਤੀ ਸੀ ਅਰਜ਼ੀ। ਚੋਣ ਆਯੋਗ ਦੇ ਕੋਲ ਭੇਜੀ ਗਈ ਸੀ ਪੈਰੋਲ ਦੀ ਅਰਜ਼ੀ। ਚੋਣ ਆਯੋਗ ਨੇ ਤਿੰਨ ਸ਼ਰਤਾਂ ਤੇ ਮਨਜ਼ੂਰ ਕੀਤੀ ਪੈਰੋਲ। ਰਾਮ ਰਹੀਮ ਯੂਪੀ ਦੇ ਬਾਗਪਤ ਆਸ਼ਰਮ ਜਾ ਸਕਦਾ ਹੈ, ਸੰਭਾਵਨਾ ਜਤਾਈ ਜਾ ਰਹੀ ਹੈ। ਹਰਿਆਣਾ ਵਿਧਾਨ ਸਭਾ ਚੋਣਾਂ 5 ਅਕਤੂਬਰ ਨੂੰ ਹੋਣੀ ਹੈ। ਮਤਦਾਨ ਤੋਂ ਪਹਿਲਾਂ ਰਾਮ ਰਹੀਮ ਨੂੰ ਪੈਰੋਲ ਮਿਲੀ ਹੈ। ਰਾਮ ਰਹੀਮ ਨੇ 50 ਦਿਨ ਦੀ ਪੈਰੋਲ ਪਹਿਲਾਂ ਲਿੱਤੀ ਸੀ। ਬਾਕੀ 20 ਦਿਨ ਦੀ ਪੈਰੋਲ ਲੈਣ ਨੂੰ ਲੈ ਕੇ ਰਾਮ ਰਹੀਮ ਨੇ ਅਰਜ਼ੀ ਦਿੱਤੀ ਸੀ। ਰਾਮ ਰਹੀਮ ਜੇਲ੍ਹ ਦੇ ਵਿੱਚ 11ਵੀਂ ਵਾਰ ਬਾਹਰ ਆਵੇਗਾ। ਇਸ ਵਾਰ ਚੋਣਾਂ ਤੋਂ ਪਹਿਲਾਂ ਮਿਲ ਰਹੀ ਹੈ ਰਾਮ ਰਹੀਮ ਨੂੰ ਪੈਰੋਲ। ਰੋਹਤਕ ਦੀ ਸੁਨਾਰੀਆ ਜੇਲ੍ਹ ਵਿੱਚ ਸਿਰਸਾ ਡੇਰਾ ਮੁਖੀ ਗੁਰਮੀਤ ਰਾਮ ਰਹੀਮ, ਦੋ ਸਾਧਵੀਆਂ ਅਤੇ ਪੱਤਰਕਾਰ ਛਤਰਪਤੀ ਕਤਲ ਮਾਮਲੇ ਦੇ ਵਿੱਚ ਸਜ਼ਾ ਕੱਟ ਰਿਹਾ ਰਾਮ ਰਹੀਮ ਦੀ 20 ਦਿਨ ਦੀ ਪੈਰੋਲ ਹੋਈ ਮਨਜ਼ੂਰ। ਰਾਮ ਰਹੀਮ ਨੇ 20 ਦਿਨ ਦੇ ਲਈ ਪੈਰੋਲ ਦੇ ਲਈ ਦਿੱਤੀ ਸੀ ਅਰਜ਼ੀ। ਚੋਣ ਆਯੋਗ ਦੇ ਕੋਲ ਭੇਜੀ ਗਈ ਸੀ ਪੈਰੋਲ ਦੀ ਅਰਜ਼ੀ। ਚੋਣ ਆਯੋਗ ਨੇ ਤਿੰਨ ਸ਼ਰਤਾਂ ਤੇ ਮਨਜ਼ੂਰ ਕੀਤੀ ਪੈਰੋਲ। ਰਾਮ ਰਹੀਮ ਯੂਪੀ ਦੇ ਬਾਗਪਤ ਆਸ਼ਰਮ ਜਾ ਸਕਦਾ ਹੈ, ਸੰਭਾਵਨਾ ਜਤਾਈ ਜਾ ਰਹੀ ਹੈ। ਹਰਿਆਣਾ ਵਿਧਾਨ ਸਭਾ ਚੋਣਾਂ 5 ਅਕਤੂਬਰ ਨੂੰ ਹੋਣੀ ਹੈ। ਮਤਦਾਨ ਤੋਂ ਪਹਿਲਾਂ ਰਾਮ ਰਹੀਮ ਨੂੰ ਪੈਰੋਲ ਮਿਲੀ ਹੈ। ਰਾਮ ਰਹੀਮ ਨੇ 50 ਦਿਨ ਦੀ ਪੈਰੋਲ ਪਹਿਲਾਂ ਲਿੱਤੀ ਸੀ। ਬਾਕੀ 20 ਦਿਨ ਦੀ ਪੈਰੋਲ ਲੈਣ ਨੂੰ ਲੈ ਕੇ ਰਾਮ ਰਹੀਮ ਨੇ ਅਰਜ਼ੀ ਦਿੱਤੀ ਸੀ। ਰਾਮ ਰਹੀਮ ਜੇਲ੍ਹ ਦੇ ਵਿੱਚ 11ਵੀਂ ਵਾਰ ਬਾਹਰ ਆਵੇਗਾ। ਇਸ ਵਾਰ ਚੋਣਾਂ ਤੋਂ ਪਹਿਲਾਂ ਮਿਲ ਰਹੀ ਹੈ ਰਾਮ ਰਹੀਮ ਨੂੰ ਪੈਰੋਲ। ਰੋਹਤਕ ਦੀ ਸੁਨਾਰੀਆ ਜੇਲ੍ਹ ਵਿੱਚ ਸਿਰਸਾ ਡੇਰਾ ਮੁਖੀ ਗੁਰਮੀਤ ਰਾਮ ਰਹੀਮ, ਦੋ ਸਾਧਵੀਆਂ ਅਤੇ ਪੱਤਰਕਾਰ ਛਤਰਪਤੀ ਕਤਲ ਮਾਮਲੇ ਦੇ ਵਿੱਚ ਸਜ਼ਾ ਕੱਟ ਰਿਹਾ ਰਾਮ ਰਹੀਮ ਦੀ 20 ਦਿਨ ਦੀ ਪੈਰੋਲ ਹੋਈ ਮਨਜ਼ੂਰ। ਰਾਮ ਰਹੀਮ ਨੇ 20 ਦਿਨ ਦੇ ਲਈ ਪੈਰੋਲ ਦੇ ਲਈ ਦਿੱਤੀ ਸੀ ਅਰਜ਼ੀ। ਚੋਣ ਆਯੋਗ ਦੇ ਕੋਲ ਭੇਜੀ ਗਈ ਸੀ ਪੈਰੋਲ ਦੀ ਅਰਜ਼ੀ। ਚੋਣ ਆਯੋਗ ਨੇ ਤਿੰਨ ਸ਼ਰਤਾਂ ਤੇ ਮਨਜ਼ੂਰ ਕੀਤੀ ਪੈਰੋਲ। ਰਾਮ ਰਹੀਮ ਯੂਪੀ ਦੇ ਬਾਗਪਤ ਆਸ਼ਰਮ ਜਾ ਸਕਦਾ ਹੈ, ਸੰਭਾਵਨਾ ਜਤਾਈ ਜਾ ਰਹੀ ਹੈ। ਹਰਿਆਣਾ ਵਿਧਾਨ ਸਭਾ ਚੋਣਾਂ 5 ਅਕਤੂਬਰ ਨੂੰ ਹੋਣੀ ਹੈ। ਮਤਦਾਨ ਤੋਂ ਪਹਿਲਾਂ ਰਾਮ ਰਹੀਮ ਨੂੰ ਪੈਰੋਲ ਮਿਲੀ ਹੈ। ਰਾਮ ਰਹੀਮ ਨੇ 50 ਦਿਨ ਦੀ ਪੈਰੋਲ ਪਹਿਲਾਂ ਲਿੱਤੀ ਸੀ। ਬਾਕੀ 20 ਦਿਨ ਦੀ ਪੈਰੋਲ ਲੈਣ ਨੂੰ ਲੈ ਕੇ ਰਾਮ ਰਹੀਮ ਨੇ ਅਰਜ਼ੀ ਦਿੱਤੀ ਸੀ। ਰਾਮ ਰਹੀਮ ਜੇਲ੍ਹ ਦੇ ਵਿੱਚ 11ਵੀਂ ਵਾਰ ਬਾਹਰ ਆਵੇਗਾ। ਇਸ ਵਾਰ ਚੋਣਾਂ ਤੋਂ ਪਹਿਲਾਂ ਮਿਲ ਰਹੀ ਹੈ ਰਾਮ ਰਹੀਮ ਨੂੰ ਪੈਰੋਲ। ਰੋਹਤਕ ਦੀ ਸੁਨਾਰੀਆ ਜੇਲ੍ਹ ਵਿੱਚ ਸਿਰਸਾ ਡੇਰਾ ਮੁਖੀ ਗੁਰਮੀਤ ਰਾਮ ਰਹੀਮ, ਦੋ ਸਾਧਵੀਆਂ ਅਤੇ ਪੱਤਰਕਾਰ ਛਤਰਪਤੀ ਕਤਲ ਮਾਮਲੇ ਦੇ ਵਿੱਚ ਸਜ਼ਾ ਕੱਟ ਰਿਹਾ ਰਾਮ ਰਹੀਮ ਦੀ 20 ਦਿਨ ਦੀ ਪੈਰੋਲ ਹੋਈ ਮਨਜ਼ੂਰ। ਰਾਮ ਰਹੀਮ ਨੇ 20 ਦਿਨ ਦੇ ਲਈ ਪੈਰੋਲ ਦੇ ਲਈ ਦਿੱਤੀ ਸੀ ਅਰਜ਼ੀ। ਚੋਣ ਆਯੋਗ ਦੇ ਕੋਲ ਭੇਜੀ ਗਈ ਸੀ ਪੈਰੋਲ ਦੀ ਅਰਜ਼ੀ। ਚੋਣ ਆਯੋਗ ਨੇ ਤਿੰਨ ਸ਼ਰਤਾਂ ਤੇ ਮਨਜ਼ੂਰ ਕੀਤੀ ਪੈਰੋਲ। ਰਾਮ ਰਹੀਮ ਯੂਪੀ ਦੇ ਬਾਗਪਤ ਆਸ਼ਰਮ ਜਾ ਸਕਦਾ ਹੈ, ਸੰਭਾਵਨਾ ਜਤਾਈ ਜਾ ਰਹੀ ਹੈ। ਹਰਿਆਣਾ ਵਿਧਾਨ ਸਭਾ ਚੋਣਾਂ 5 ਅਕਤੂਬਰ ਨੂੰ ਹੋਣੀ ਹੈ। ਮਤਦਾਨ ਤੋਂ ਪਹਿਲਾਂ ਰਾਮ ਰਹੀਮ ਨੂੰ ਪੈਰੋਲ ਮਿਲੀ ਹੈ। ਰਾਮ ਰਹੀਮ ਨੇ 50 ਦਿਨ ਦੀ ਪੈਰੋਲ ਪਹਿਲਾਂ ਲਿੱਤੀ ਸੀ। ਬਾਕੀ 20 ਦਿਨ ਦੀ ਪੈਰੋਲ ਲੈਣ ਨੂੰ ਲੈ ਕੇ ਰਾਮ ਰਹੀਮ ਨੇ ਅਰਜ਼ੀ ਦਿੱਤੀ ਸੀ। ਰਾਮ ਰਹੀਮ ਜੇਲ੍ਹ ਦੇ ਵਿੱਚ 11ਵੀਂ ਵਾਰ ਬਾਹਰ ਆਵੇਗਾ। ਇਸ ਵਾਰ ਚੋਣਾਂ ਤੋਂ ਪਹਿਲਾਂ ਮਿਲ ਰਹੀ ਹੈ ਰਾਮ ਰਹੀਮ ਨੂੰ ਪੈਰੋਲ।
ਰੋਹਤਕ ਦੀ ਸੁਨਾਰੀਆ ਜੇਲ੍ਹ ਵਿੱਚ ਸਿਰਸਾ ਡੇਰਾ ਮੁਖੀ ਗੁਰਮੀਤ ਰਾਮ ਰਹੀਮ, ਦੋ ਸਾਧਵੀਆਂ ਅਤੇ ਪੱਤਰਕਾਰ ਛਤਰਪਤੀ ਕਤਲ ਮਾਮਲੇ ਦੇ ਵਿੱਚ ਸਜ਼ਾ ਕੱਟ ਰਿਹਾ ਰਾਮ ਰਹੀਮ ਦੀ 20 ਦਿਨ ਦੀ ਪੈਰੋਲ ਹੋਈ ਮਨਜ਼ੂਰ। ਰਾਮ ਰਹੀਮ ਨੇ 20 ਦਿਨ ਦੇ ਲਈ ਪੈਰੋਲ ਦੇ ਲਈ ਦਿੱਤੀ ਸੀ ਅਰਜ਼ੀ। ਚੋਣ ਆਯੋਗ ਦੇ ਕੋਲ ਭੇਜੀ ਗਈ ਸੀ ਪੈਰੋਲ ਦੀ ਅਰਜ਼ੀ। ਚੋਣ ਆਯੋਗ ਨੇ ਤਿੰਨ ਸ਼ਰਤਾਂ ਤੇ ਮਨਜ਼ੂਰ ਕੀਤੀ ਪੈਰੋਲ। ਰਾਮ ਰਹੀਮ ਯੂਪੀ ਦੇ ਬਾਗਪਤ ਆਸ਼ਰਮ ਜਾ ਸਕਦੇ, ਸੰਭਾਵਨਾ ਜਤਾਈ ਜਾ ਰਹੀ ਹੈ। ਹਰਿਆਣਾ ਵਿਧਾਨ ਸਭਾ ਚੋਣਾਂ 5 ਅਕਤੂਬਰ ਨੂੰ ਹੋਣੀ ਹੈ। ਮਤਦਾਨ ਤੋਂ ਪਹਿਲਾਂ ਰਾਮ ਰਹੀਮ ਨੂੰ ਪੈਰੋਲ ਮਿਲੀ ਹੈ। ਰਾਮ ਰਹੀਮ ਨੇ 50 ਦਿਨ ਦੀ ਪੈਰੋਲ ਪਹਿਲਾਂ ਲਿੱਤੀ ਸੀ। ਬਾਕੀ 20 ਦਿਨ ਦੀ ਪੈਰੋਲ ਲੈਣ ਨੂੰ ਲੈ ਕੇ ਰਾਮ ਰਹੀਮ ਨੇ ਅਰਜ਼ੀ ਦਿੱਤੀ ਸੀ। ਰਾਮ ਰਹੀਮ ਜੇਲ੍ਹ ਦੇ ਵਿੱਚ 11ਵੀਂ ਵਾਰ ਬਾਹਰ ਆਵੇਗਾ। ਇਸ ਵਾਰ ਚੋਣਾਂ ਤੋਂ ਪਹਿਲਾਂ ਮਿਲ ਰਹੀ ਹੈ ਰਾਮ ਰਹੀਮ ਨੂੰ ਪੈਰੋਲ।